ਤਾਂ ਪਟਿਆਲਾ ਦੇ ਇੱਕ ਇਲਾਕੇ ਦੀ ਵੀਡੀਓ ਆ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ ਤੇ ਉਸ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਹੈ ਕਿ ਇੱਕ ਬੰਦੇ ਦੇ ਵੱਲੋਂ ਔਰਤ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਜਿਹੜੀ ਉਹ ਕੀਤੀ ਜਾ ਰਹੀ ਹੈ। ਔਰਤ ਨੂੰ ਵਾਲਾਂ ਤੋਂ ਫੜ ਕੇ ਗਲੀ ਦੇ ਵਿੱਚ ਘੜੀਸਿਆ ਜਾ ਰਿਹਾ ਹੈ। ਔਰਤ ਦੇ ਥੱਪੜ ਤੱਕ ਨੇ ਜਿਹੜੇ ਉਹ ਮਾਰੇ ਜਾਂਦੇ ਨੇ ਤੇ ਔਰਤ ਦੇ ਉੱਪਰ ਸਕੂਟਰੀ ਚੜਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ। ਤਾਂ ਇਹ ਸਾਰੀ ਘਟਨਾ ਜਿਹੜੀ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਕਿ ਔਰਤ ਨੂੰ ਬੁਰੇ ਤਰੀਕੇ ਦੇ ਨਾਲ ਇੱਕ ਬੰਦੇ ਦੇ ਵੱਲੋਂ ਕੁੱਟਿਆ ਜਾ ਰਿਹਾ। ਉਹ ਬੰਦਾ ਔਰਤ ਨੂੰ ਵਾਲਾਂ ਤੋਂ ਫੜ ਕੇ ਗਲੀ ਦੇ ਵਿੱਚ ਘੜੀਸਦਾ ਹੈ। ਉਸ ਔਰਤ ਦੇ ਥੱਪੜ ਨੇ ਜਿਹੜੇ ਉਹ ਵੀ ਮਾਰੇ ਜਾਂਦੇ ਨੇ ਤੇ ਉਸ ਔਰਤ ਦੇ ਉੱਪਰ ਸਕੂਟਰੀ ਚੜਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਵੀ ਉਸ ਬੰਦੇ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਇਹ ਔਰਤ ਮੁਹੱਲੇ ਦੇ ਵਿੱਚ ਘਰਾਂ ਦੇ ਵਿੱਚ ਸਾਫ਼ ਸਫਾਈ ਦਾ ਕੰਮ ਕਰਦੀ ਹੈ। ਤਾਂ ਇਸ ਔਰਤ ਨੇ ਦੱਸਿਆ ਕਿ ਜਿਹੜਾ ਇਹ ਬੰਦਾ ਹੈ ਉਸਦੇ ਭਰਾ ਦੇ ਘਰ ਦੇ ਵਿੱਚ ਮੈਂ ਸਾਫ਼ ਸਫਾਈ ਦਾ ਕੰਮ ਕਰਦੀ ਹਾਂ। ਇਸ ਬੰਦੇ ਦਾ ਭਰਾ ਹੈ ਜਿਹੜਾ ਉਹ ਵਿਦੇਸ਼ ਗਿਆ ਹੋਇਆ ਤੇ ਇਸ ਬੰਦੇ ਦੇ ਭਰਾ ਦੇ ਘਰ ਉਸਦੀ ਘਰਵਾਲੀ ਤੇ ਉਸਦੇ ਦੋ ਬੱਚੇ ਨੇ ਜਿਹੜੇ ਉਹ ਰਹਿੰਦੇ ਨੇ। ਅਕਸਰ ਇਹ ਬੰਦਾ ਆਪਣੇ ਭਰਾ ਦੀ ਘਰਵਾਲੀ ਦੇ ਨਾਲ ਲੜਦਾ ਰਹਿੰਦਾ। ਮੈਂ ਸਿਰਫ ਇੰਨਾ ਇਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੇਰੇ ਭਰਾ ਜਿਹੜਾ ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੈ ਤੇ ਤੂੰ ਉਸਦੀ ਘਰਵਾਲੀ ਤੇ ਬੱਚਿਆਂ ਦੇ ਨਾਲ ਨਾ ਲੜਿਆ ਕਰ। ਤਾਂ ਇਸ ਔਰਤ ਨੇ ਦੱਸਿਆ ਕਿ ਜਦੋਂ ਮੈਂ ਉਸ ਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵਿਅਕਤੀ ਆ ਜਿਹੜਾ ਉਹ ਤੈਸ਼ ਦੇ ਵਿੱਚ ਆ ਗਿਆ ਤੇ ਉਸਨੇ ਮੇਰੇ ਉੱਪਰ ਹਮਲਾ ਕਰ ਦਿੱਤਾ। ਮੇਰੇ ਉੱਪਰ ਸਕੂਟਰੀ ਆ ਜਿਹੜੀ ਉਹ ਵੀ ਉਸ ਬੰਦੇ ਨੇ ਚੜਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਵਾਲਾਂ ਤੋਂ ਫੜ ਕੇ ਮੈਨੂੰ ਗਲੀ ਦੇ ਵਿੱਚ ਘੜੀਸਿਆ ਗਿਆ, ਮੇਰੇ ਥੱਪੜ ਨੇ ਜਿਹੜੇ ਉਹ ਵੀ ਮਾਰੇ ਗਏ ਨੇ। ਤਾਂ ਇਹ ਸਾਰੀ ਘਟਨਾ ਜਿਹੜੀ ਉਹ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਕੈਦ ਹੋਈ ਹੈ। ਔਰਤ ਦੇ ਵੱਲੋਂ ਇਨਸਾਫ ਦੀ ਗੁਹਾਰ ਆ ਜਿਹੜੀ ਉਹ ਲਗਾਈ ਜਾ ਰਹੀ ਹੈ। ਤੇ ਇਹ ਔਰਤ ਜਿਸ ਦਾ ਨਾਮ ਊਸ਼ਾ ਦੱਸਿਆ ਜਾ ਰਿਹਾ, ਇੱਕ ਮੁਹੱਲੇ ਦੇ ਵਿੱਚ ਘਰਾਂ ਦੇ ਵਿੱਚ ਸਾਫ਼ ਸਫਾਈ ਦਾ ਕੰਮ ਕਰਦੀ ਆ, ਜਿਸ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਆ ਜਿਹੜੀ ਉਹ ਕੀਤੀ ਗਈ ਹੈ। ਇਹ ਕੁੱਟਮਾਰ ਉਸੇ ਇਲਾਕੇ ਦੇ ਇੱਕ ਬੰਦੇ ਦੇ ਵੱਲੋਂ ਕੀਤੀ ਗਈ ਹੈ। ਜਿਸ ਘਰ ਦੇ ਵਿੱਚ ਇਹ ਔਰਤ ਕੰਮ ਕਰਦੀ ਆ ਤਾਂ ਉਸ ਘਰ ਦੇ ਮਾਲਕ ਦਾ ਭਰਾ ਸੀ ਇਹ ਬੰਦਾ ਜਿਸ ਨੇ ਇਸ ਔਰਤ ਦੀ ਕੁੱਟਮਾਰ ਕੀਤੀ ਆ। ਤਾਂ ਇਸ ਔਰਤ ਨੇ ਦੱਸਿਆ ਕਿ ਜਿਹੜਾ ਇਹ ਬੰਦਾ ਸੀ ਉਹ ਆਪਣੇ ਭਰਾ ਦੀ ਘਰਵਾਲੀ ਦੇ ਨਾਲ ਹਮੇਸ਼ਾ ਅਕਸਰ ਲੜਦਾ ਰਹਿੰਦਾ ਸੀ, ਤਾਂ ਮੈਂ ਇਸ ਨੂੰ ਇੰਨਾ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਤੂੰ ਨਾ ਲੜਿਆ ਕਰ, ਤਾਂ ਇੰਨੇ ਦੇ ਵਿੱਚ ਇਹ ਤੈਸ਼ ਦੇ ਵਿੱਚ ਆ ਗਿਆ, ਮੈਨੂੰ ਗਾਲਾਂ ਕੱਢੀਆਂ ਗਈਆਂ ਤੇ ਬਾਅਦ ਦੇ ਵਿੱਚ ਮੇਰੇ ਨਾਲ ਕੁੱਟਮਾਰ ਆ ਜਿਹੜੀ ਉਹ ਕੀਤੀ ਗਈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕੋਈ ਅਧਿਕਾਰਿਤ ਬਿਆਨ ਆ ਜਿਹੜਾ ਉਹ ਨਿਕਲ ਕੇ ਸਾਹਮਣੇ ਨਹੀਂ ਆਇਆ, ਕਿਉਂਕਿ ਪੁਲਿਸ ਆ ਜਿਹੜੀ ਉਹ ਬਾਅਦ ਦੇ ਵਿੱਚ ਇਸ ਸਾਰੇ ਮਾਮਲੇ ਦੀ ਜਾਂਚ ਕਰੇਗੀ। ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਅਸਲ ਦੇ ਵਿੱਚ ਇਸ ਵੀਡੀਓ ਦੇ ਪਿੱਛੇ ਸੱਚਾਈ ਕੀ ਹੈ, ਕਿ ਇਸ ਕੁੱਟਮਾਰ ਦੇ ਵਿੱਚ ਗਲਤੀ ਕਿਸ ਦੀ ਆ ਤੇ ਕੀ ਕਾਰਨ ਰਹੇ ਕਿ ਇਸ ਔਰਤ ਦੀ ਕੁੱਟਮਾਰ ਆ ਜਿਹੜੀ ਉਹ ਕੀਤੀ ਗਈ। ਪਰ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਕਿ ਉਸ ਔਰਤ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਜਾ ਰਿਹਾ, ਵਾਲਾਂ ਤੋਂ ਫੜ ਕੇ ਉਸ ਨੂੰ ਗਲੀ ਦੇ ਵਿੱਚ ਘੜੀਸਿਆ ਜਾ ਰਿਹਾ, ਉਸ ਦੇ ਥੱਪੜ ਤੱਕ ਨੇ ਜਿਹੜੇ ਉਹ ਵੀ ਮਾਰੇ ਗਏ ਨੇ।
ਮੇਰਾ ਨਾਮ ਊਸ਼ਾ ਜੀ।
ਕੀ ਗੱਲ ਕੀ ਹੋਈ ਸੀ?
ਮੈਂ ਤਾਂ ਸਮਝਾ ਰਹੀ ਸੀ, ਮੈਂ ਕਿਹਾ ਪੁੱਤ ਲੜੋ ਨਾ ਤੁਸੀਂ, ਹੈਂ ਉਹਦੇ ਵੀ ਦੋ ਬੱਚੇ ਹੈ, ਤੇਰੇ ਵੀ ਦੋ ਬੱਚੇ ਹੈ, ਤੁਸੀਂ ਰਲ ਮਿਲ ਕੇ ਰਹੋ। ਮੈਨੂੰ ਗਾਲਾਂ ਕੱਢਣ ਲੱਗਿਆ। ਮੈਂ ਕਿਹਾ ਪੁੱਤ ਮੈਨੂੰ ਕਿਉਂ ਗਾਲਾਂ ਕੱਢ ਰਿਹਾ, ਮੈਂ ਤਾਂ ਤੀਹ ਸਾਲ ਤੋਂ ਇੱਥੇ ਕੰਮ ਕਰ ਰਹੀ ਹਾਂ। ਕਹਿੰਦਾ ਤੂੰ ਚੁਗਲੀਆਂ ਕਰਦੀ ਹੈ। ਮੈਂ ਕਿਹਾ ਨਾ, ਮੈਂ ਤਾਂ ਕੁਛ ਨਹੀਂ ਪੁੱਤ, ਮੈਂ ਮੇਰੇ ਤਾਂ ਕੋਈ ਉਹ ਨਹੀਂ। ਬਸ ਇੰਨੇ ਐਕਟਿਵਾ ਚੜ੍ਹਾਤਾ ਮੇਰੇ ਉੱਤੇ।
ਹੂੰ।
ਐਕਟਿਵਾ ਚੜ੍ਹਾ ਕੇ ਮੇਰੇ, ਮੈਂ ਆਪਣੇ ਬਚਾਓ ਨਾਲ ਝਾੜੂ ਉਹ ਕਰਿਆ ਤਾਂ ਮੇਰੇ ਬਾਲ ਫੜ ਕੇ ਘੜੀਸ ਘੜੀਸ ਮਾਰ ਰਹੇ ਸੀ ਮੈਨੂੰ।
ਲੱਤਾਂ ਮਾਰੀਆਂ ਤੁਹਾਨੂੰ?
ਲੱਤਾਂ ਮਾਰੀਆਂ ਮੈਨੂੰ, ਬਾਲ ਪੱਟੇ, ਮੇਰਾ ਸਿਰ ਬੜਾ ਦੁਖਦਾ, ਮੇਰੇ ਪਿੱਠ ਸਾਰੀ ਦੁਖ ਰਹੀ ਹੈ।
ਵਾਲ ਪੱਟੇ? ਊਸ਼ਾ ਜੀ, ਤੁਸੀਂ ਉੱਥੇ ਹੀ ਕੰਮ ਕਰਦੇ ਹੋ ਜਿੱਥੇ ਉਹ ਬੰਦਾ ਰਹਿੰਦਾ?
ਮੈਂ ਉਹਦੇ ਭਾਈ ਕੇ, ਛੋਟੇ ਭਾਈ ਕੇ ਕੰਮ ਕਰਦੀ ਹਾਂ। ਮੈਂ ਤਾਂ ਦੂਜੇ ਕੇ ਕੰਮ ਕਰ ਰਹੀ ਸੀ, ਉਹਦਾ ਉਹਨਾਂ ਕੇ ਕਰਕੇ ਦੂਜੇ ਕੇ ਘਰ ਆ ਕੇ ਕੰਮ ਕਰ ਰਹੀ ਸੀ।
ਅੱਛਾ।
ਦੂਜੇ ਕੇ ਘਰ ਆ ਕੇ ਮਾਰਿਆ ਇਹਨੇ।
ਤੁਸੀਂ ਉਹਦੀ ਵਿਧਵਾ ਭਰਜਾਈ ਬਾਰੇ ਕਹਿ ਰਹੇ ਸੀ ਵੀ ਇਹਨੂੰ ਤੂੰ ਲੜਿਆ ਨਾ ਕਰ, ਗਰੀਬ ਹੈ।
ਵਿਧਵਾ ਨਹੀਂ ਹੈਗੀ ਉਹ।
ਅੱਛਾ।
ਉਹ ਉਹਦਾ ਘਰ ਵਾਲਾ ਬਾਹਰ ਗਿਆ ਹੋਇਆ ਹੈ ਨਾ, ਉਹ ਇਕੱਲੀ ਰਹਿੰਦੀ ਹੈ ਵਿਚਾਰੀ।
ਹੂੰ। ਹੂੰ।
ਹਾਂ, ਉਹਨੂੰ ਉਹਦੇ ਪਿੱਛੇ ਮੈਂ ਕਿਹਾ, ਮੈਂ ਕਿਹਾ ਰਲ ਮਿਲ ਕੇ ਰਿਹਾ ਕਰੋ ਤੁਸੀਂ। ਬਸ ਉਸ ਪਿੱਛੇ ਮੈਨੂੰ ਮਾਰਿਆ ਇਹਨੇ। ਮੇਰਾ ਕੋਈ ਕਸੂਰ ਨਹੀਂ, ਕੋਈ ਗੱਲ ਨਹੀਂ। ਸਾਰੇ ਹੈਗੇ ਉੱਥੇ ਖੜੀਆਂ ਸੀਆਂ, ਲੇਡੀਜ਼ ਵੀ ਖੜੀਆਂ ਸੀਆਂ ਬਹੁਤ ਸਾਰੇ ਉਹ।
ਪੁਲਿਸ ਨੂੰ ਰਿਪੋਰਟ ਦੇ ਦਿੱਤੀ ਸੀ ਤੁਸੀਂ?
ਹਾਂ, ਰਿਪੋਰਟ ਦੇਤੀ, ਅਜੇ ਤੱਕ ਨਹੀਂ ਪਹੁੰਚੇ, ਅਜੇ ਤਾਂ ਮੈਨੂੰ ਦੇਖਣ ਵੀ ਨਹੀਂ ਆਏ।
ਤੁਸੀਂ ਕੀ ਚਾਹੁੰਦੇ ਕਿ ਉਹ ਕਾਰਵਾਈ ਹੋਣੀ ਚਾਹੀਦੀ ਹੈ ਉਹਦੇ ਖਿਲਾਫ?
ਹਾਂ, ਕਾਰਵਾਈ ਹੋਣੀ ਚਾਹੀਦੀ ਹੈ ਜੀ।